ਗਾਵਹਿ ਗੁਣ ਬਰਨ ਚਾਰ ਖਟ ਦਰਸ਼ਨ, ਬ੍ਰਹਮਾਦਿਕ ਸਿਮਰੰਥ ਗੁਣਾ। ਗਾਵੈ ਗੁਣ ਸੇਸ ਸਹਸ ਜਿਹਵਾ ਰਸ, ਆਦਿ ਅੰਤ ਲਿਵ ਲਾਗ ਧੁਨਾ। ਗਾਵੈ ਗੁਣ ਮਹਾਦੇਵ ਬੈਰਾਗੀ, ਜਿਨ ਧਿਆਨ ਨਿਰੰਤਰ ਜਾਣਿਓ। ਕਬ ਕਲ ਸੁਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਕਬ ਕਲ ਸੁਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਥ ਜ਼ਾਹਰਾ ਜਹੂਰ ਹਾਜ਼ਰਾ ਹਜ਼ੂਰ ਜਾਗਤ ਜੋਤ ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਕੁੱਲ ਲੋਕਾਈ ਹਿੱਤ ਆਪਣੇ ਆਨੰਦ ਵਿੱਚ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ, ਜਿੱਥੇ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਸਥਾਨ ਤੇ ਸਾਹਿਬ ਸੱਚੇ ਪਾਤਸ਼ਾਹ ਤਕਰੀਬਨ 2:30 ਵਜੇ ਪ੍ਰਕਾਸ਼ਮਾਨ ਹੋ ਕੇ ਜੋ ਮੁੱਖਵਾਕ ਬਖਸ਼ਦੇ ਨੇ, ਉਹ ਸਾਹਿਬ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਸੋਰਠ ਰਾਗ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 645 ਔਰ 646 ਦੇ ਉੱਤੇ ਸੁਭਾਇਮਾਨ ਹੈ। ਵਾਰਾਂ ਦੇ ਵਿੱਚ ਸ਼ਬਦ ਦੀ ਸ਼ੁਰੂਆਤ ਪਾਤਸ਼ਾਹ ਕਰਦੇ ਨੇ। ਮਹਾਰਾਜ ਕਹਿੰਦੇ, ਵਿਣ ਨਾਵੈ ਸਭ ਭਰਮਦੇ, ਨਿਤ ਜਗ ਤੋਟਾ ਸੈਸਾਰ। ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਸਾਰੇ ਭਰਮਦੇ ਫਿਰਦੇ ਨੇ। ਇਸ ਸ਼ਬਦ ਤੋਂ ਦੋ ਭਾਵ, ਇੱਕ ਭੁਲੇਖਿਆਂ ਵਿੱਚ, ਤੌਖਲਿਆਂ ਵਿੱਚ ਇੱਕ ਭਟਕਣਾ। ਦੋਨੋਂ ਇਕੱਠੇ ਵੀ ਲੈ ਲਈਏ ਤਦ ਵੀ ਸ਼ਬਦ ਅਰਥ ਠੀਕ ਬਣਦੇ ਨੇ। ਭਾਵ ਜੋ ਇਨਸਾਨ ਨਾਮ ਦੇ ਨਾਲ ਨਹੀਂ ਜੁੜਦਾ, ਉਹ ਇਸ ਜਹਾਨ ਦੇ ਵਿੱਚ ਭਰਮ ਭੁਲੇਖਿਆਂ ਤੌਖਲਿਆਂ ਦੇ ਵਿੱਚ ਭਟਕਦਾ ਰਹਿੰਦਾ ਹੈ। ਉਸ ਨੂੰ ਥਾਂ ਨਹੀਂ ਮਿਲਦੀ, ਟਿਕਾਣਾ ਨਹੀਂ ਮਿਲਦਾ, ਸਥਿਰਤਾ ਨਹੀਂ ਮਿਲਦੀ, ਟਿਕਾਉ ਨਹੀਂ ਪ੍ਰਾਪਤ ਹੁੰਦਾ। ਨਿਤ ਜਗ ਤੋਟਾ ਸੈਸਾਰ, ਇਸ ਸੰਸਾਰ ਦੇ ਵਿੱਚ ਉਸ ਇਨਸਾਨ ਨੂੰ ਘਾਟਾ ਹੀ ਘਾਟਾ ਪੈਂਦਾ ਹੈ। ਉਸ ਨੂੰ ਆਪਾਂ ਕਹਿੰਦੇ ਹਾਂ ਨਾ ਕਿ ਫਲਾਣੇ ਵਿੱਚ ਕੋਈ, ਫਲਾਣੇ ਪਰਿਵਾਰ ਦੇ ਵਿੱਚ ਕੋਈ ਟੋਟਾ ਹੀ ਨਹੀਂ ਹੈ, ਭਾਵ ਕੋਈ ਘਾਟਾ ਨਹੀਂ ਹੈ, ਵਾਧਾ ਹੀ ਵਾਧਾ ਹੈ। ਲੇਕਿਨ ਇੱਥੇ ਮਹਾਰਾਜ ਕਹਿੰਦੇ ਨੇ ਇਸ ਸ਼ਬਦ ਨੂੰ ਵਰਤਦੇ ਹੋਏ ਕਿ ਜਿਹੜਾ ਪ੍ਰਭੂ ਦੇ ਨਾਮ ਦੇ ਨਾਲ ਨਹੀਂ ਜੁੜਦਾ, ਉਹ ਅਖੀਰ ਨੂੰ ਇਸ ਸੰਸਾਰ ਵਿੱਚੋਂ ਘਾਟਾ ਲੈ ਕੇ ਜਾਂਦਾ ਹੈ। ਆਪਾਂ ਨਾ ਵਣਜ ਕਰਨ ਆਏ ਹਾਂ ਜੀ। ਵਪਾਰੀ ਸੱਚ ਵਪਾਰ ਕਰੋ, ਪਾਤਸ਼ਾਹ ਬਹੁਤ ਜਗ੍ਹਾ ਫਰਮਾਉਂਦੇ ਨੇ, ਮਨ ਵੇਚੈ ਸਤਿਗੁਰ ਕੇ ਪਾਸ। ਵਪਾਰ ਨਾਲ ਸੰਬੰਧਿਤ ਲਫ਼ਜ਼ ਪਾਤਸ਼ਾਹ ਵਰਤਦੇ ਨੇ ਬਹੁਤ ਜਗ੍ਹਾ। ਸੋ ਇਸ ਤੋਂ ਆਪਾਂ ਧਾਰ ਸਮਝ ਲਈਏ ਕਿ ਆਪਾਂ ਇਸ ਜਹਾਨ ਦੇ ਵਿੱਚ ਨਾ ਇੱਕ ਵਪਾਰ ਕਰਨ ਆਏ ਆ, ਹੋਰ ਕੁਝ ਨਹੀਂ ਕਰਨ ਆਏ। ਉਹ ਵਪਾਰ ਕੀ ਹੈ? ਪਾਤਸ਼ਾਹ ਨੇ ਸਾਨੂੰ ਪੂੰਜੀ ਦੇ ਕੇ ਵੀ ਭੇਜਿਆ। ਉਹ ਪੂੰਜੀ ਕਾਹਦੀ ਹੈ? ਪੂੰਜੀ ਹੈ ਜੀ ਸਵਾਸਾਂ ਦੀ। ਔਰ ਵਪਾਰ ਕੀ ਕਰਨਾ ਹੈ? ਸੱਚਾ ਵਪਾਰ ਕਿਹੜਾ? ਵਪਾਰੀ ਸੱਚ ਵਪਾਰ ਕਰੋ। ਪਾਤਸ਼ਾਹ ਕਹਿੰਦੇ ਤੂੰ ਵਪਾਰ ਕਰਨਾ ਹੈ ਉਸ ਦੇ ਨਾਮ ਦਾ। ਸਵਾਸਾਂ ਦੀ ਪੂੰਜੀ ਖਰਚ ਕੇ ਉਸ ਦਾ ਨਾਮ ਖੱਟਣਾ ਹੈ, ਨਾਮ ਧਨ ਪੱਲੇ ਪਾ ਕੇ ਜਾਣਾ ਹੈ। ਇਹ ਵਪਾਰ ਮਹਾਰਾਜ ਕਹਿੰਦੇ ਕਰਨ ਆਏ ਹਾਂ ਅਸੀਂ। ਔਰ ਜੋ ਜੀਵ ਇਹ ਵਪਾਰ ਨਹੀਂ ਕਰਦਾ, ਉਹਦੀ ਜਿਹੜੀ ਮਹਾਰਾਜ ਨੇ ਪੂੰਜੀ ਦੇ ਕੇ ਸਵਾਸਾਂ ਨੇ ਭੇਜੀ, ਅਜਾਈਂ ਗਈ ਨਾ ਜੀ। ਉਹਨੇ ਉਹ ਪੂੰਜੀ ਖਰਚ ਕੇ ਨਾਮ ਨਹੀਂ ਨਾ ਲਿਆ, ਨਾਮ ਦਾ ਵਪਾਰ ਨਹੀਂ ਨਾ ਕੀਤਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਉਸ ਨੂੰ ਨਿਤ ਜਗ ਤੋਟਾ ਸੈਸਾਰ, ਉਸ ਨੂੰ ਇਸ ਸੰਸਾਰ ਦੇ ਵਿੱਚ ਨਿਤਾ ਪ੍ਰਤੀ ਹਰ ਰੋਜ਼ ਘਾਟਾ ਹੀ ਘਾਟਾ ਪੈ ਰਿਹਾ, ਘਾਟੇ ਤੋਂ ਘਾਟਾ ਵੱਧਦਾ ਹੀ ਜਾਂਦਾ ਹੈ ਉਸਦਾ, ਹਰ ਰੋਜ਼ ਘਾਟਾ ਵੱਧ ਰਿਹਾ ਉਸਦਾ, ਉਸ ਨੂੰ ਲਾਸ ਹੋ ਰਿਹਾ, ਉਹ ਸਮਝ ਨਹੀਂ ਰਿਹਾ। ਜਦੋਂ ਇੱਕ ਵਪਾਰੀ ਵਪਾਰ ਕਰਦਾ ਹੈ, ਉਹ ਰੋਜ਼ ਘਾਟੇ ਤਾਂ ਨਹੀਂ ਖਾਂਦਾ ਨਾ, ਸੋਚਦਾ ਕਿ ਮੈਂ ਕੀ ਕਰਾਂ। ਲੇਕਿਨ ਇਹ ਜੀਵ ਕੈਸਾ ਹੈ, ਰੋਜ਼ ਘਾਟੇ ਖਾ ਰਿਹਾ ਹੈ, ਸਵਾਸਾਂ ਦੀ ਪੂੰਜੀ ਇਹਦੀ ਖਰਚ ਹੁੰਦੀ ਜਾ ਰਹੀ ਹੈ, ਖਤਮ ਹੁੰਦੀ ਜਾ ਰਹੀ ਹੈ, ਨਾਮ ਦਾ ਵਪਾਰ ਇਹ ਕਰ ਨਹੀਂ ਰਿਹਾ, ਨਾਮ ਨੂੰ ਖਰੀਦ ਨਹੀਂ ਰਿਹਾ, ਤੇ ਰੋਜ਼ ਘਾਟੇ ਦਾ ਘਾਟਾ ਆਪਣੇ ਪੱਲੇ ਪਾਈ ਜਾ ਰਿਹਾ ਹੈ। ਉਹ ਘਾਟਾ ਕੀ ਹੈ? ਨਾਮ ਦੀ ਜਗ੍ਹਾ ਵਿਕਾਰ ਉਹਦੇ ਪੱਲੇ ਪੈ ਰਹੇ ਨੇ। ਅੱਗੇ ਮਹਾਰਾਜ ਕੀ ਕਹਿੰਦੇ? ਮਨਮੁਖ ਕਰਮ ਕਮਾਵਣੇ ਹਉਮੈ ਅੰਧ ਗੁਬਾਰ।
ਹੁਣ ਇਸੇ ਚੀਜ਼ ਦਾ ਉਲਟਾ ਆ ਗਿਆ ਨਾ ਜੀ। ਮਹਾਰਾਜ ਕਹਿੰਦੇ ਨੇ ਉਹ ਜੇ ਵਪਾਰ ਸਵਾਸਾਂ ਦੀ ਪੂੰਜੀ ਖਰਚ ਕੇ ਨਾਮ ਦਾ ਨਹੀਂ ਕਰ ਰਿਹਾ ਨਾ, ਤੇ ਉਹ ਮਨ ਮੁਖ ਆਪਣੇ ਮਨ ਦੇ ਮੁਤਾਬਿਕ ਚੱਲ ਰਿਹਾ ਹੈ ਔਰ ਕਿਹੜੇ ਕਰਮ ਕਮਾ ਕੇ ਆਪਣੇ ਪੱਲੇ ਵਿੱਚ ਪਾ ਰਿਹਾ ਹੈ ਉਹ? ਹਉਮੈ ਅੰਧ ਗੁਬਾਰ। ਮਹਾਰਾਜ ਕਹਿੰਦੇ ਹਉਮੈ ਪੱਲੇ ਪਾਈ ਜਾ ਰਿਹਾ ਹੈ। ਅੰਧ, ਇਹ ਅੰਧ ਕੀ ਹੈ? ਮਹਾਰਾਜ ਨੇ ਕਈ ਜਗ੍ਹਾ ਫਰਮਾਇਆ, ਜਦੋਂ ਅਸੀਂ ਮਾਇਕ ਪਦਾਰਥਾਂ ਦੇ ਵਿੱਚ ਲੁੱਬਤ ਹੁੰਦੇ ਹਾਂ ਤਾਂ ਇੱਕ ਅਸੀਂ ਹਨੇਰੇ ਅੱਗ ਦੇ ਖੂਹ ਦੇ ਵਿੱਚ ਡੁੱਬਦੇ ਜਾਂਦੇ ਹਾਂ। ਉਹ ਖੂਹ ਨੂੰ ਮਾਇਆ ਦਾ ਭਰਿਆ ਹੋਇਆ ਜਾਣ ਕੇ ਉਸ ਦੇ ਵਿੱਚ ਆਪ ਵੀ ਇਨਸਾਨ ਅੰਨ੍ਹਾ ਹੋਇਆ ਤੁਰੀ ਜਾਂਦਾ ਹੈ। ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤੈ ਡੂਬੀਅਲੇ। ਇੱਕ ਐਸੀ ਦਲਦਲ ਹੈ ਇਹ। ਇਹ ਜੋ ਅੰਧ ਕੂਪ ਹੈ ਨਾ, ਅੰਧਾ ਖੂਹ ਹੈ ਜਿਹੜਾ, ਇਹਦੇ ਵਿੱਚ ਐਸੀ ਦਲਦਲ ਹੈ, ਇਹਦੇ ਵਿੱਚ ਪੈਰ ਧੱਸਦਿਆਂ ਅੱਗੇ ਨਹੀਂ ਜਾਂਦਾ, ਨੀਚੇ ਤੋਂ ਨੀਚੇ ਡੁੱਬਦਾ ਜਾਂਦਾ ਹੈ। ਗੁਬਾਰ, ਹੰਕਾਰ, ਆਪਣੇ ਆਪ ਨੂੰ ਕੁਝ ਸਮਝਣਾ, ਇਹ ਕਿੰਨਾ ਕੁ ਪੈਦਾ ਹੁੰਦਾ ਹੈ। ਆਪਾਂ ਕਈ ਵਾਰੀ ਸਵਈਆ ਸਾਂਝਾ ਕੀਤਾ ਹੈ। ਭੱਟ ਸਾਹਿਬਾਨ ਫਰਮਾਉਂਦੇ ਨੇ, ਮਾਇਆ ਰੰਗ ਬਿਰੰਗ ਕਰਤ ਹੈ, ਭਰਮ ਮੋਹ ਕੇ ਕੂਪ ਗੁਬਾਰ ਭਰਿਓ ਹੈ। ਭਰਮ ਮੋਹ, ਮਾਇਆ ਜਦੋਂ ਆਉਂਦੀ ਹੈ ਨਾ, ਇੱਕ ਤਾਂ ਭਰਮ, ਭੁਲੇਖੇ, ਤੌਖਲੇ ਜੋ ਸਹੀ ਅਸਲ 'ਚ ਨਹੀਂ ਨੇ, ਉਹ ਪੈਦਾ ਹੁੰਦੇ ਨੇ। ਭਰਮ ਮੋਹ, ਪਿਆਰ ਦੀ ਜਗ੍ਹਾ, ਪ੍ਰੇਮ ਦੀ ਜਗ੍ਹਾ ਮੋਹ ਨੇ ਲੈ ਲਈ। ਭਰਮ ਮੋਹ ਕੇ ਕੂਪ ਗੁਬਾਰ ਭਰਿਓ ਹੈ। ਕੁੱਪ ਬੰਨ੍ਹਦੇ ਹੁੰਦੇ ਸੀ ਆਪਾਂ ਪਿੰਡਾਂ ਦੇ ਵਿੱਚ, ਹੁਣ ਵੀ ਬੰਨ੍ਹਦੇ ਨੇ ਕਈ ਜਗ੍ਹਾ, ਵੱਡੇ ਵੱਡੇ ਕੁੱਪ ਬੰਨੇ ਹੁੰਦੇ ਨੇ ਤੂੜੀ ਸਾਂਭਣ ਲਈ। ਹੁਣ ਤੁਸੀਂ ਵੇਖਿਓ, ਜਿਨ੍ਹਾਂ ਨੇ ਨਹੀਂ ਵੇਖਿਆ ਤਾਂ ਜਦੋਂ ਕਿਤੇ ਬਾਹਰ ਅੰਦਰ ਜਾਓ ਤਾਂ ਆ ਜਦੋਂ ਕਣਕਾਂ ਕੱਢੀਆਂ ਜਾਣੀਆਂ ਨੇ, ਇਸ ਤੋਂ ਬਾਅਦ ਜਿਨ੍ਹਾਂ ਨੇ ਤੂੜੀ ਸਾਂਭਣੀ ਆ ਉਹ ਖੇਤਾਂ ਦੇ ਵਿੱਚ ਹੀ ਕੁੱਪ ਬੰਨ੍ਹ ਲੈਂਦੇ ਨੇ ਵੱਡੇ ਵੱਡੇ ਤੂੜੀ ਦੇ, ਉਹਨੂੰ ਪ੍ਰੋਟੈਕਟ ਕਰਨ ਲਈ, ਤੂੜੀ ਨੂੰ ਸਾਂਭਣ ਲਈ। ਮਹਾਰਾਜ ਕਹਿੰਦੇ ਨੇ ਕੂਪ ਗੁਬਾਰ ਭਰੇ, ਗੁਬਾਰ ਦੇ ਨਾ ਉਹ ਉਸ ਤਰ੍ਹਾਂ ਦੇ ਕਹਿੰਦੇ ਕੁੱਪ ਬੰਨੇ ਪਏ ਨੇ ਸਰੀਰ ਦੇ ਅੰਦਰ, ਇਤਨਾ ਗੁਬਾਰ ਪੈਦਾ ਹੋ ਜਾਂਦਾ। ਭਰਮ ਮੋਹ ਕੇ ਕੂਪ ਗੁਬਾਰ ਭਰੇ ਹੋਏ ਏਤਾ ਗੱਭ, ਕਿਤਨੇ ਮਾਰੇ ਹੁਣ ਕਹਿੰਦੇ ਕਿੰਨੇ ਕੁ ਵੱਡੇ ਨੇ ਉਹ ਕੁੱਪ, ਏਤਾ ਗੱਭ ਆਕਾਸ਼ ਨਾ ਮਾਵਤ। ਉਹ ਗਰਬ ਇੰਨਾ ਹੈ, ਉਹ ਹੰਕਾਰ ਇੰਨਾ ਹੈ, ਕਿ ਉਸ ਨੂੰ ਆਕਾਸ਼ ਦਾ ਜੇ ਇੱਕ ਨਾਪ ਮੰਨ ਲਈਏ ਨਾ, ਉਹ ਵੀ ਉਸ ਨੂੰ ਮਿਣ ਨਹੀਂ ਸਕਦਾ। ਆਪਾਂ ਨੂੰ ਪਤਾ ਹੈ ਨਾ ਕਿ ਆਕਾਸ਼ ਦੀ ਲਿਮਿਟ ਇਨਫਿਨਿਟੀ ਹੈ, ਬੇਹੱਦ ਹੈ, ਕੋਈ ਹੱਦ ਨਹੀਂ ਹੈ ਆਕਾਸ਼ ਦੀ। ਲੇਕਿਨ ਕਹਿੰਦੇ ਚਲੋ ਇੱਕ ਮੰਨ ਲਈਏ ਇੱਕ ਹੱਦ ਹੈ ਉਸ ਦੀ, ਉਸ ਨੂੰ ਇੱਕ ਮਾਪ ਬਣਾ ਲਈਏ ਤਾਂ ਵੀ ਇਹ ਗੁਬਾਰ ਜੋ ਇਨਸਾਨ ਚ ਮਾਇਕ ਪਦਾਰਥਾਂ ਕਾਰਨ ਪੈਦਾ ਹੁੰਦਾ ਹੈ, ਮਾਇਕ ਪਦਾਰਥਾਂ ਵਾਲੇ ਪਾਸੇ ਤਾਂ ਲੱਗਿਆ ਕਿਉਂਕਿ ਉਹ ਨਾਮ ਦੇ ਵਪਾਰ ਉਸਨੇ ਨਹੀਂ ਕੀਤਾ, ਉਹ ਇੰਨਾ ਗੁਬਾਰ ਹੈ ਕਿ ਉਸ ਨੂੰ ਆਕਾਸ਼ ਦਾ ਨਾਪਾ ਵੀ ਮਿਣ ਨਹੀਂ ਸਕਦਾ। ਆਕਾਸ਼ ਦਾ ਜੇ ਆਪਾਂ ਇੰਚੀ ਟੇਪ ਬਣਾ ਲਈਏ ਇਤਨਾ ਵੱਡਾ, ਉਸ ਨੂੰ ਉਹ ਮਿਣ ਨਹੀਂ ਸਕਦਾ। ਇਹ ਮਹਾਰਾਜ ਦੇ ਬਚਨ ਨੇ, ਕਿਸੇ ਹੋਰ ਦੀ ਕਥਨੀ ਨਹੀਂ ਹੈ। ਔਰ ਇਹ ਸੱਚ ਹੈ, ਇਸੇ ਕਰਕੇ ਇਹ ਸੱਚ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਨਾਮ ਦੇ ਵਪਾਰ ਦੇ ਵਿੱਚ ਲੱਗਣ ਤੂੰ ਆਇਆ, ਉਹ ਕੰਮ ਕਰ। ਮਨਮੁਖ ਕਰਮ ਕਮਾਵਣੇ ਹਉਮੈ ਅੰਧ ਗੁਬਾਰ, ਨਹੀਂ ਤਾਂ ਆਹ ਕੰਮ ਤੇਰੇ ਨਾਲ ਹੋ ਜਾਣਾ। ਤੂੰ ਆਪਣੇ ਉੱਤੇ ਹਉਮੈ, ਹੰਕਾਰ, ਮੋਹ, ਕਾਮ, ਕ੍ਰੋਧ ਦੀਆਂ ਪੰਡਾਂ ਬੰਨ੍ਹ ਲੈਣੀਆਂ ਨੇ। ਗੁਰਮੁਖ ਅੰਮ੍ਰਿਤ ਪੀਵਣਾ ਨਾਨਕ ਸ਼ਬਦ ਵਿਚਾਰ। ਹੁਣ ਦੂਜੇ ਪਾਸੇ ਜਿਹੜੇ ਗੁਰਮੁਖ ਨੇ, ਜਿਹੜੇ ਇਸ ਨਾਮ ਦਾ ਵਪਾਰ ਕਰਦੇ ਨੇ, ਨਾਮ ਦੇ ਵਪਾਰੀ ਬਣੇ ਹੋਏ ਨੇ, ਆਪਣੀ ਸਵਾਸਾਂ ਦੀ ਪੂੰਜੀ ਖਰਚ ਕੇ ਉਹ ਨਾਮ ਧਨ ਖੱਟ ਰਹੇ ਨੇ, ਨਿਤ ਲਾਹਾ ਲੈ ਰਹੇ ਨੇ। ਇੱਕ ਮਨਮੁਖ ਤਾਂ ਨਿਤ ਆਪਣੇ ਆਪ ਗਵਾ ਰਿਹਾ ਨਾ, ਲਾਸ ਕਰ ਰਿਹਾ ਨਾ, ਘਾਟਾ ਪਾ ਰਿਹਾ ਨਾ, ਨਿਤ ਜਗ ਤੋਟਾ ਸੈਸਾਰ, ਪਹਿਲੀ ਤੁਕ ਦੇ ਵਿੱਚ ਉਸ ਨੂੰ ਹਰ ਦਿਨ ਟੋਟਾ ਲੱਗ ਰਿਹਾ, ਘਾਟਾ ਪੈ ਰਿਹਾ। ਲੇਕਿਨ ਹੁਣ ਗੁਰਮੁਖ ਦੀ ਸਥਿਤੀ ਮਹਾਰਾਜ ਬਿਆਨ ਕਰਦੇ ਨੇ, ਉਹ ਕਹਿੰਦੇ ਇਸ ਸ਼ਲੋਕ ਦੇ ਅੰਤਲੀ ਤੁਕ ਦੇ ਵਿੱਚ ਕਿ ਉਹ ਗੁਰਮੁਖ ਜੋ ਹਨ ਉਹ ਅੰਮ੍ਰਿਤ ਪੀਂਦੇ ਨੇ। ਉਹ ਨਾਮ ਦਾ ਜਿਨ੍ਹਾਂ ਨੇ ਵਪਾਰ ਕੀਤਾ ਉਹ ਅਸਲ ਅੰਮ੍ਰਿਤ ਛਕਦੇ ਨੇ। ਅੰਮ੍ਰਿਤ ਕਿਵੇਂ ਛਕਦੇ ਨੇ ਉਹ ਨਿਤ? ਗੁਰੂ ਅਮਰਦਾਸ ਸਾਹਿਬ ਜੀ ਪਾਤਸ਼ਾਹ ਵੇਲੇ ਤਾਂ ਅੰਮ੍ਰਿਤ ਪਾਨ ਦੀ ਵਿਧੀ ਨਹੀਂ ਸੀ ਨਾ, ਲੇਕਿਨ ਉਹਨਾਂ ਨੇ ਇੱਥੇ ਅੰਮ੍ਰਿਤ ਸ਼ਬਦ ਕਿਉਂ ਵਰਤਿਆ? ਅੰਮ੍ਰਿਤ ਹਰ ਕਾ ਨਾਮ ਹੈ, ਪ੍ਰਭੂ ਦਾ ਨਾਮ ਹੀ ਅੰਮ੍ਰਿਤ ਹੈ ਅਸਲ 'ਚ। ਜਿਹੜਾ ਅਸੀਂ ਅੰਮ੍ਰਿਤ ਪਾਨ ਕਰਦੇ ਹਾਂ ਨਾ, ਹੁਣ ਜਿਵੇਂ ਇੱਕ ਬੱਚਾ ਪੜ੍ਹਦਾ ਸਕੂਲ ਕਲਾਸ ਦੇ ਵਿੱਚ, ਫਿਰ ਕਾਲਜ ਦੇ ਵਿੱਚ ਜਾਂਦਾ, ਯੂਨੀਵਰਸਿਟੀ ਜਾਂਦਾ, ਅਲਟੀਮੇਟਲੀ ਉਹਨੂੰ ਇੰਨੀਆਂ ਕਲਾਸਾਂ ਪੜ੍ਹ ਕੇ ਡਿਗਰੀ ਮਿਲਦੀ ਹੈ। ਉਹ ਡਿਗਰੀ ਉਸ ਨੂੰ ਸਰਟੀਫਾਈ ਕਰਦੀ ਹੈ ਕਿ ਇੰਨਾ ਇਹ ਗਿਆਨਵਾਨ ਹੈ, ਇਸ ਦੇ ਕੋਲ ਇਤਨਾ ਗਿਆਨ ਦਾ ਖਜ਼ਾਨਾ ਹੈ, ਇੰਨੀਆਂ ਇਹਨੇ ਜਮਾਤਾਂ ਪੜ੍ਹੀਆਂ, ਇਹ ਨਿਪੁੰਨ ਹੈ। ਇਸੇ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਅੰਮ੍ਰਿਤ ਛਕਾਇਆ ਨਾ, ਤਾਂ ਸਾਨੂੰ ਸਰਟੀਫਿਕੇਟ ਬਖਸ਼ਿਆ ਹੈ ਕਿ ਹਾਂ, ਇਹ ਇੰਨੀਆਂ ਕਲਾਸਾਂ ਪੜ੍ਹ ਚੁੱਕਿਆ ਹੈ।
ਇਹ ਇੰਨਾ ਨਿਪੁੰਨ ਹੋ ਚੁੱਕਿਆ ਹੈ। ਉਹ ਕਲਾਸਾਂ ਕਿਹੜੀਆਂ ਸਨ? ਉਹ ਨਾਮ ਦੀਆਂ ਕਲਾਸਾਂ ਸੀ। ਅੰਮ੍ਰਿਤ ਹਰ ਕਾ ਨਾਮ ਹੈ, ਰਿਪੀਟ ਕਰ ਰਹੇ ਹਾਂ ਜੀ, ਅੰਮ੍ਰਿਤ ਹਰ ਕਾ ਨਾਮ ਹੈ। ਉਹ ਅੰਮ੍ਰਿਤ ਉਸ ਪ੍ਰਾਣੀ ਨੇ ਛਕਿਆ, ਨਾਮ ਦਾ ਅੰਮ੍ਰਿਤ ਛਕਿਆ, ਨਾਮ ਦਾ ਵਪਾਰ ਕੀਤਾ, ਸਵਾਸਾਂ ਦੀ ਆਪਣੀ ਪੂੰਜੀ ਜੋ ਹੈ ਉਸ ਨੂੰ ਖਰਚ ਕੇ ਨਾਮ ਖੱਟਿਆ ਔਰ ਖੱਟਦਾ ਖੱਟਦਾ ਅੰਤਤਹ ਪਰਮੇਸ਼ਰ ਦੇ ਵਿੱਚ ਵਿਲੀਨ ਹੋ ਗਿਆ। ਇਸ ਕਰਕੇ ਉਹ ਅਮਰ ਹੋ ਗਿਆ, ਕਿਉਂਕਿ ਪਰਮੇਸ਼ਰ ਅਮਰ ਹੈ ਤੇ ਹੁਣ ਪਰ ਉਹ ਵੀ ਪਰਮੇਸ਼ਰ ਹੈ। ਤਾਂ ਉਹਨੂੰ ਸਰਟੀਫਿਕੇਟ ਮਿਲਿਆ ਕਿ ਹਾਂ, ਇਹ ਅੰਮ੍ਰਿਤਧਾਰੀ ਹੈ, ਇਹ ਅਮਰ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਨੇ, ਉਹ ਜਿਹੜੇ ਗੁਰਮੁਖ ਨੇ ਨਾ, ਉਹ ਅਮਰ ਨੇ ਤੇ ਅੰਮ੍ਰਿਤ ਪੀਂਦੇ ਨੇ, ਉਹਨਾਂ ਨੇ ਅਸਲ ਅੰਮ੍ਰਿਤ ਪੀਤਾ ਹੈ। ਗੁਰਮੁਖ ਅੰਮ੍ਰਿਤ ਪੀਵਣਾ ਨਾਨਕ ਸ਼ਬਦ ਵਿਚਾਰ। ਹੁਣ ਜੋ ਅੰਮ੍ਰਿਤ ਪਾਨ, ਉਹ ਨਾਮ ਧਨ ਅੰਮ੍ਰਿਤ ਖੱਟਦੇ ਨੇ ਨਾ ਜੀ, ਉਹਨਾਂ ਦੇ ਅੰਦਰ ਕੀ ਇੱਕ ਪੈਦਾ ਹੋਇਆ? ਉਸ ਸ਼ਬਦ ਦਾ ਵਿਚਾਰ ਪੈਦਾ ਹੋਇਆ। ਜਦੋਂ ਨਾਮ ਜਪਿਆ, ਨਾਮ ਧਨ ਦਾ ਵਣਜ ਕੀਤਾ, ਨਾਮ ਅੰਦਰ ਵਸਾਉਣਾ ਸ਼ੁਰੂ ਕੀਤਾ ਆਪਣੇ, ਤਾਂ ਉਹ ਸ਼ਬਦ ਦਾ ਵਿਚਾਰ ਘਟ ਕਰ ਗਿਆ ਅੰਦਰ। ਸ਼ਬਦ ਦਾ ਵਿਚਾਰ ਕੀ ਹੈ? ਅਸਲ ਸ਼ਬਦ ਦਾ ਭਾਵ। ਹੁਣ ਉਹ ਭਾਵ ਨੇ ਨਾ ਜੀ ਪ੍ਰੈਕਟੀਕਲ ਰੂਪ ਦੇ ਵਿੱਚ ਇੰਪਲੀਮੈਂਟ ਹੋਣਾ ਹੈ ਇਸ ਜਗਤ ਦੇ ਵਿੱਚ। ਜਿਹੜਾ ਭਾਵ ਹੈ ਸ਼ਬਦ ਦਾ, ਸ਼ਬਦ ਪੜ੍ਹ ਲਿਆ, ਸ਼ਬਦ ਸੁਣ ਲਿਆ, ਜਦੋਂ ਸ਼ਬਦ ਅੰਦਰ ਵਸਿਆ ਨਾਲ ਦੀ ਨਾਲ ਉਹਦਾ ਭਾਵ ਵਸ ਗਿਆ। ਉਸ ਦਾ ਸ਼ਬਦ ਦਾ ਭਾਵ ਜਦੋਂ ਵਸਿਆ ਤਾਂ ਹੁਣ ਉਹ ਜੀਵ ਜੋ ਉਹ ਸ਼ਬਦ ਕਹਿੰਦਾ ਹੈ ਨਾ, ਉਸ ਤਰੀਕੇ ਦੇ ਨਾਲ ਇਸ ਸੰਸਾਰ ਦੇ ਵਿੱਚ ਵਿਚਰੇਗਾ। ਜਦੋਂ ਉਹ ਇਸ ਸੰਸਾਰ ਦੇ ਵਿੱਚ ਸ਼ਬਦ ਮੁਤਾਬਿਕ ਵਿਚਰਦਾ ਹੈ ਨਾ, ਲਾਹਾ ਧਨ ਖੱਟੀਐ, ਉਦੋਂ ਉਸ ਨੂੰ ਲਾਹਾ ਪ੍ਰਾਪਤ ਹੋਇਆ। ਨਹੀਂ ਤਾਂ ਜੇ ਇਹ ਭਾਵ ਜਿਹੜਾ ਸ਼ਬਦ ਦੀ ਵਿਚਾਰ ਦਾ ਭਾਵ ਅੰਦਰ ਨਾ ਵਸੇ ਨਾ, ਫਿਰ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਇਹ ਵਾਲਾ ਕੰਮ ਹੈ। ਪੜ੍ਹੀ ਜਾਓ। ਆਪਾਂ ਵੀ ਪਤਾ ਨਹੀਂ ਕਿੰਨੇ ਸਾਲਾਂ ਤੋਂ ਪਾਠ ਕਰ ਰਹੇ ਹਾਂ। ਕੋਈ ਕਹਿੰਦਾ ਮੈਂ ਸੁਖਮਨੀ ਸਾਹਿਬ ਦੇ 5 ਪਾਠ ਕਰਦਾ, ਕੋਈ 10 ਪਾਠ ਕਰਦਾ, ਕੋਈ ਕਹਿੰਦਾ ਮੈਂ ਨਿਤਨੇਮ ਤਾਂ ਜੀ ਕਦੇ ਛੱਡਿਆ ਹੀ ਨਹੀਂ, ਨਿਤਨੇਮ ਦੇ ਨਾਲ ਮੈਂ ਸਹਿਜ ਪਾਠ ਕਰਦਾ। ਪਹੁੰਚਿਆ ਕਿੱਥੇ? ਖਿਮਾ ਕਰਨਾ, ਆਪਾਂ ਵੀ ਕਿਤੇ ਨਹੀਂ ਪਹੁੰਚੇ ਹਲੇ। ਤੁਹਾਡੇ ਵਿੱਚੋਂ ਜ਼ਰੂਰ ਕੋਈ ਹੋਣਗੇ ਜਿਹੜੇ ਪਹੁੰਚੇ ਨੇ, ਜਿਹੜੇ ਚੱਲੇ ਨੇ, ਜਿਨ੍ਹਾਂ ਨੇ ਸ਼ਬਦ ਦੀ ਵਿਚਾਰ ਅੰਦਰ ਘਰ ਕੀਤੀ ਹੈ ਔਰ ਉਸ ਸ਼ਬਦ ਦੀ ਵਿਚਾਰ ਨੂੰ ਇਸ ਸੰਸਾਰ ਦੇ ਵਿੱਚ ਇੰਪਲੀਮੈਂਟ ਕੀਤਾ ਹੈ, ਪ੍ਰੈਕਟੀਕਲ ਰੂਪ ਦੇ ਵਿੱਚ ਉਸ ਮੁਤਾਬਿਕ ਉਸ ਤਰੀਕੇ ਦੇ ਨਾਲ ਚੱਲੇ ਨੇ।
ਉਹਨਾਂ ਨੂੰ ਹੀ ਸਫਲਤਾ ਮਿਲੀ ਹੈ। ਇਸ ਚੀਜ਼ ਵੱਲ ਆਪਾਂ ਜ਼ਰੂਰ ਧਿਆਨ ਦੇਣਾ ਹੈ ਔਰ ਆਪਣੇ ਵੱਸ ਨਹੀਂ ਹੈ ਸ਼ਬਦ ਦੀ ਵਿਚਾਰ ਅੰਦਰ ਘਰ ਕਰਨੀ। ਗੁਰੂ ਪਾਸੋਂ ਆਪਾਂ ਨੇ ਹੁਣ ਅਰਦਾਸ ਦੀ ਕਥਾ ਸੁਣੀ ਹੈ ਨਾ, ਅਰਦਾਸ ਦੀ ਬਰਕਤ ਸੁਣੀ ਹੈ ਨਾ, ਇਹ ਪਾਤਸ਼ਾਹ ਪਾਸੋਂ ਆਪਾਂ ਨੇ ਅਰਦਾਸ ਕਰਕੇ ਉਹ ਬਰਕਤ ਬਖਸ਼ਵਾਉਣੀ ਹੈ ਕਿ ਪਾਤਸ਼ਾਹ ਉਹ ਜੋ ਮੈਂ ਪੜ੍ਹ ਰਿਹਾ ਮੇਰੇ ਅੰਦਰ ਵਸਾ ਵੀ ਦੇ, ਸੁਣ ਰਿਹਾ ਉਹਨੂੰ ਮੰਨ ਵੀ ਲਵਾਂ, ਉਹ ਸੁਣ ਰਿਹਾ ਉਹਨੂੰ ਮੰਨ ਕੇ ਮੈਂ ਫਿਰ ਉਹ ਭਾਉ ਇੰਪਲੀਮੈਂਟ ਦੇ ਵਿੱਚ ਵੀ ਲੈ ਆਵਾਂ। ਇਹ ਸਮਰੱਥਾ ਤੂੰ ਬਖਸ਼, ਇੱਥੋਂ ਲੈਣੀ ਹੈ। ਹੁਣ ਮਹਾਰਾਜ ਮਹੱਲਾ ਉਚਾਰਦੇ ਨੇ, ਉਹਨਾਂ ਹੀ ਗੁਰਮੁਖਾਂ ਪਰਥਾਏ ਜਿਹੜੇ ਇਸ ਰਾਹ ਦੇ ਉੱਤੇ ਚੱਲੇ ਨੇ। ਮਹਾਰਾਜ ਕਹਿੰਦੇ ਸਹਿਜੇ ਜਾਗੇ ਸਹਿਜੇ ਸੋਵੇ, ਗੁਰਮੁਖ ਅਨਦਿਨ ਉਸਤਤ ਹੋਵੇ। ਸਹਿਜੇ, ਸਹਿਜ ਤੋਂ ਭਾਵ ਆਪਾਂ ਆਮ ਬੋਲੀ ਦੇ ਵਿੱਚ ਆਰਾਮ ਜਾਂ ਹੌਲੀ ਦਾ ਭਾਵ ਲੈ ਲੈਂਦੇ ਹਾਂ। ਇੱਥੇ ਇਸ ਸਹਿਜ ਦਾ ਭਾਵ ਹੈ ਜੀ ਸੁਤੇ ਸਿੱਧ, ਆਟੋਮੈਟਿਕਲੀ, ਵਿਦਆਊਟ ਐਨੀ ਐਫਰਟਸ। ਅੱਜ ਆਪਾਂ ਕਿੰਨੇ ਕੁ ਹਾਂ ਜਿਹੜੇ ਬਿਨਾਂ ਕਿਸੇ ਤਸ਼ੱਦਦ ਤੋਂ ਜਿਨ੍ਹਾਂ ਨੂੰ ਨੀਂਦ ਆ ਜਾਂਦੀ ਹੈ, ਕਿੰਨੇ ਕੁ ਹਾਂ ਜਿਹੜੇ ਖੜੇ ਖੜੇ ਵੀ ਸੌਂ ਜਾਂਦੇ ਨੇ, ਕਿੰਨੇ ਕੁ ਹਾਂ ਜਿਨ੍ਹਾਂ ਨੂੰ ਜਿੱਥੇ ਦਮ ਮਿਲਿਆ ਉੱਥੇ ਹੀ ਸੌਂ ਗਏ। ਸਹਿਜੇ ਜਾਗੇ ਸਹਿਜੇ ਸੋਵੇ, ਉਹ ਆਪਣੇ ਆਪ ਆਨੰਦ ਦੇ ਵਿੱਚ ਸੌਂ ਜਾਂਦੇ ਨੇ ਔਰ ਆਪਣੇ ਆਪ ਆਨੰਦ ਦੇ ਵਿੱਚ ਜਾਗ ਪੈਂਦੇ ਨੇ। ਉਹਨਾਂ ਨੂੰ ਤਸ਼ੱਦਦ ਐਫਰਟਸ ਕਰਨ ਦੀ ਲੋੜ ਨਹੀਂ ਹੈ। ਅਸੀਂ ਐਫਰਟਸ ਕਰਕੇ ਜਾਗਦੇ ਹਾਂ, ਅਲਾਰਮ ਲਗਾਉਂਦੇ ਹਾਂ, ਕਿਸੇ ਨੂੰ ਕਹਿੰਦੇ ਹਾਂ ਮੈਨੂੰ ਸਮੇਂ ਸਿਰ ਸਵੇਰੇ ਸਵਖਤੇ ਉਠਾ ਦੀ, ਉਹਨਾਂ ਨੂੰ ਉਠਾਉਣ ਦੀ ਲੋੜ ਨਹੀਂ ਪੈਂਦੀ। ਦੂਜੇ ਪਾਸੇ ਆਤਮਿਕ ਭਾਵ ਇਹਦਾ ਜੋ ਹੈ ਉਹ ਆਪਣੇ ਆਪ ਜਦੋਂ ਉਹਨਾਂ ਨੂੰ ਲੋੜ ਹੈ, ਜਦੋਂ ਸੰਸਾਰ ਨੂੰ ਲੋੜ ਹੈ, ਉਹਨਾਂ ਦੀਆਂ ਮਨ ਬਿਰਤੀਆਂ ਇਕਾਗਰ ਹੋ ਜਾਂਦੀਆਂ ਨੇ। ਔਰ ਜਦੋਂ ਉਹਨਾਂ ਨੂੰ ਲੋੜ ਇਹ ਮਹਿਸੂਸ ਹੋ ਰਹੀ ਹੈ ਕਿ ਸਾਨੂੰ ਹੁਣ ਸੰਸਾਰ ਦੇ ਵਿੱਚ ਲੁਪਤ ਹੋਣ ਦੀ ਲੋੜ ਨਹੀਂ ਹੈ, ਉਹ ਮਨ ਬਿਰਤੀਆਂ ਆਪਣੀਆਂ ਸੰਜੋ ਲੈਂਦੇ ਨੇ, ਸੌਂ ਜਾਂਦੇ ਨੇ। ਭਾਵ ਸਹਿਜੇ ਜਾਗੇ ਸਹਿਜੇ ਸੋਵੇ। ਅਜਿਹਾ ਜੋ ਮਨੁੱਖ ਨੇ, ਅਜਿਹੇ ਜੋ ਜਗਿਆਸੂ ਨੇ, ਉਹਨਾਂ ਦਾ ਮਹਾਰਾਜ ਕਹਿੰਦੇ ਹੁੰਦਾ ਕੀ ਹੈ, ਗੁਰਮੁਖ ਅਨਦਿਨ ਉਸਤਤ ਹੋਵੇ। ਉਹਨਾਂ ਦੀ ਉਪਮਾ ਹਮੇਸ਼ਾ ਦਿਨ ਰਾਤ ਇਸ ਸੰਸਾਰ ਤੇ ਲੋਕ ਪਰਲੋਕ ਦੇ ਵਿੱਚ ਬਣੀ ਰਹਿੰਦੀ ਹੈ। ਕਿਉਂ? ਜਦੋਂ ਸੰਸਾਰ ਨੂੰ ਪਰਉਪਕਾਰ ਦੀ ਲੋੜ ਹੈ, ਉਹ ਜਾਗ ਉੱਠਦੇ ਨੇ, ਪਰਉਪਕਾਰ ਕਰਦੇ ਨੇ। ਔਰ ਜਦੋਂ ਉਹਨਾਂ ਨੇ ਦੇਖਿਆ ਕਿ ਹੁਣ ਠੀਕ ਹੈ, ਅਕਸਮਾਤ ਸਭ ਕੁਝ ਠੀਕ ਠਾਕ ਚੱਲ ਰਿਹਾ ਹੈ, ਆਨੰਦ ਦੇ ਵਿੱਚ ਉਹ ਮਸਤ ਰਹਿ ਜਾਂਦੇ ਨੇ, ਆਪਣੀਆਂ ਮਨ ਬਿਰਤੀਆਂ ਸੰਜੋ ਲੈਂਦੇ ਨੇ। ਗੁਰਮੁਖ ਭਰਮੈ ਸਹਸਾ ਹੋਵੇ ਔਰ ਮਨਮੁਖ ਭਰਮੈ ਸਹਸਾ। ਹੁਣ ਮਨਮੁਖ ਹੈ ਜਿਹੜਾ, ਦੂਜੇ ਪਾਸੇ ਮਨਮੁਖ ਦੀ ਤੁਲਨਾ ਕਰਦੇ ਨੇ। ਹੁਣ ਗੁਰਮੁਖ ਦਾ ਉਹਨਾਂ ਨੇ ਦੱਸਿਆ ਕਿ ਮਨਮੁਖ ਕੀ ਹੈ। ਮਨਮੁਖ ਕਹਿੰਦੇ ਭਰਮ ਔਰ ਤੌਖਲਿਆਂ ਦੇ ਵਿੱਚ ਹੀ ਰਹਿੰਦਾ ਹੈ। ਕਿੱਥੇ ਤਾਂ ਦੇਖੋ ਸੁੱਤੇ ਸਿੱਧ ਆਨੰਦ ਦੇ ਵਿੱਚ ਉਹ ਜਾਗਦੇ ਨੇ, ਉੱਠਦੇ ਨੇ, ਵਿਚਰਦੇ ਨੇ, ਇੱਕ ਆਨੰਦ ਦੀ ਅਵਸਥਾ ਬੀਤਦੀ ਹੈ, ਮਰਜ਼ੀ ਹੈ ਉਹਨਾਂ ਦੀ। ਜਦੋਂ ਉਹਨਾਂ ਨੂੰ ਮਨ ਕੀਤਾ, ਜਦੋਂ ਆਨੰਦ ਵਿੱਚ ਆਏ ਉਹ ਜਾਗਰਤ ਹੋ ਗਏ, ਜਦੋਂ ਆਨੰਦ ਵਿੱਚ ਆਏ ਸੌਂ ਗਏ। ਇਹ ਸੌਣਾ ਵੀ ਨਾ ਜੀ, ਪਹਿਲਾਂ ਇਸ ਨੂੰ ਆਪਾਂ ਥੋੜਾ ਜਿਹਾ ਖੋਲ ਲਈਏ। ਆਪਾਂ ਜਦੋਂ ਪਾਠ ਕਰਦੇ ਹਾਂ, ਕਦੇ ਤੁਸੀਂ ਇਹ ਨੋਟ ਕੀਤਾ ਕਿ ਉਦਾਂ ਤਾਂ ਤੁਹਾਨੂੰ ਨੀਂਦ ਨਹੀਂ ਆਉਂਦੀ, ਜਦੋਂ ਗੁਟਕਾ ਫੜਿਆ ਤੇ ਥੋੜੀ ਦੇਰ ਬਾਅਦ ਤੁਹਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ। ਕਈ ਆਪਾਂ ਝਟਕਾ ਦੇ ਕੇ ਆਪਣੇ ਆਪ ਨੂੰ ਅਲਰਟ ਕਰਦੇ ਹਾਂ, ਉਹ ਨੀਂਦ ਨੂੰ ਕਈ ਖੜੇ ਹੋ ਜਾਂਦੇ ਆ ਆਪਣੇ ਚੋਂ ਵੀ ਨਹੀਂ ਨੀਂਦ ਨਹੀਂ ਆਉਂਦੀ। ਇਹ ਜੋ ਨੀਂਦ ਹੈ ਨਾ ਜੀ, ਇਹ ਸਮਝਿਆ ਜਾਏ ਜਿਸ ਨੂੰ ਨੀਂਦ ਆ ਰਹੀ ਹੈ ਪਾਠ ਕਰਨ ਵੇਲੇ ਪਾਤਸ਼ਾਹ ਦੀ ਕਿਰਪਾ ਵਰਤ ਰਹੀ ਹੈ। ਜਦੋਂ ਬਾਣੀ ਦਾ ਪ੍ਰਭਾਵ ਅੰਦਰ ਪੈਣਾ ਸ਼ੁਰੂ ਹੁੰਦਾ ਹੈ, ਉਦੋਂ ਮਨ ਦੇ ਵਿੱਚ ਟਿਕਾਉ ਬਣਨਾ ਸ਼ੁਰੂ ਹੁੰਦਾ ਹੈ। ਜਿਹੜਾ ਮਨ ਸਾਡਾ ਭੱਜਿਆ ਫਿਰਦਾ ਨਾ, ਮਨ ਦੀ ਸਪੀਡ ਬਹੁਤ ਹੈ, ਮਨ ਸਾਡੀ ਆਤਮਾ ਨੂੰ ਨਾਲ ਲੈ ਕੇ ਭੱਜਦਾ ਫਿਰਦਾ ਹੈ। ਇੱਕ ਸੈਕਿੰਡ ਦੇ ਵਿੱਚ ਹੀ ਇਹ ਅਮਰੀਕਾ ਪਹੁੰਚ ਜਾਂਦਾ, ਆਸਟ੍ਰੇਲੀਆ ਪਹੁੰਚ ਜਾਂਦਾ, ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਜਾਂਦਾ ਹੈ। ਇਹ ਜੋ ਮਨ ਭੱਜਿਆ ਫਿਰਦਾ ਨਾ, ਜਦੋਂ ਬਾਣੀ ਦਾ ਪ੍ਰਭਾਵ ਹੁੰਦਾ ਹੈ, ਇਸ ਦੀ ਭੱਜ ਨੱਠ ਦੇ ਵਿੱਚ ਠੱਲ ਪੈਣੀ ਸ਼ੁਰੂ ਹੋ ਜਾਂਦੀ ਹੈ, ਇਹ ਟਿਕਾਓ ਦੇ ਵਿੱਚ ਆਉਣਾ ਸ਼ੁਰੂ ਹੁੰਦਾ ਹੈ। ਜਦੋਂ ਇਹ ਟਿਕਾਓ 'ਚ ਆਉਣਾ ਸ਼ੁਰੂ ਹੋ ਗਿਆ ਨਾ ਜੀ, ਤਾਂ ਸਾਡੇ ਰਕਤਚਾਪ ਦੇ ਵਿੱਚ, ਖੂਨ ਦੀ ਰਵਾਨੀ ਦੇ ਵਿੱਚ ਉਹ ਟਿਕਾਓ ਦਾ ਅਸਰ ਪੈਦਾ ਹੋਣਾ ਸ਼ੁਰੂ ਹੋ ਜਾਂਦਾ। ਉਹ ਜਦੋਂ ਅਸਰ ਪੈਣਾ ਸ਼ੁਰੂ ਹੋਇਆ, ਜਿਹੜੇ ਸਾਡੇ ਮਨ ਨੇ, ਮਨ ਭਟਕਦਾ ਫਿਰਦਾ ਸੀ, ਉਸ ਨੇ ਸਾਡੇ ਸਰੀਰ ਨੂੰ ਵੀ ਭਟਕਾਇਆ ਹੋਇਆ ਸੀ, ਸਾਡੇ ਖੂਨ ਦੀ ਰਵਾਨੀ ਦੇ ਵਿੱਚ ਵੀ ਫਰਕ ਪਾਇਆ ਹੋਇਆ ਸੀ, ਉਸ ਦੇ ਵਿੱਚ ਤਬਦੀਲੀ ਆਈ। ਇਹ ਫ੍ਰੈਕਸ਼ਨਸ ਆਫ ਸੈਕਿੰਡ ਦੇ ਵਿੱਚ ਘਟਨਾਵਾਂ ਘਟਦੀਆਂ ਨੇ ਸਾਰੀਆਂ। ਜਦੋਂ ਉਹ ਟਿਕਾਓ ਬਣਿਆ, ਜਦੋਂ ਉਹ ਅਸਰ ਆਇਆ, ਤਾਂ ਇਸ ਸਰੀਰ ਨੂੰ ਨਾ ਜੀ ਵਿਸ਼ਰਾਮ ਮਿਲਣਾ ਸ਼ੁਰੂ ਹੋਇਆ।
ਜਦੋਂ ਸਰੀਰ ਨੂੰ ਵਿਸ਼ਰਾਮ ਮਿਲਣਾ ਸ਼ੁਰੂ ਹੋਇਆ, ਉਦੋਂ ਹੀ ਨੀਂਦਰ ਆ ਗਈ, ਉਦੋਂ ਹੀ ਉਹ ਜਿਹੜੇ ਚਿੰਤਾ ਤੋਂ ਦੂਰ ਹੋ ਕੇ ਇੱਕਦਮ ਸ਼ਾਂਤ ਹੋ ਗਿਆ। ਉਹ ਤਾਂ ਉਹ ਨੀਂਦ ਆਉਂਦੀ ਹੈ ਪਾਠ ਕਰਨ ਲੱਗਿਆ। ਇਸ ਨੂੰ ਆਪਾਂ ਗਵਾਈਏ ਨਾ, ਉਹ ਕਿਰਪਾ ਨੂੰ ਨਾ ਜੀ ਸੰਜੋਣ ਦੀ ਕੋਸ਼ਿਸ਼ ਕਰੀਏ, ਉਸ ਤੋਂ ਨੀਂਦ ਤੋਂ ਜਾਗਣ ਦੀ ਕੋਸ਼ਿਸ਼ ਨਾ ਕਰੀਏ। ਭਾਵੇਂ 2-4 ਮਿੰਟ ਦੀ ਹੀ ਨੀਂਦ ਹੋਵੇ, ਉਹਨੂੰ ਲੈਣ ਦੀ ਕੋਸ਼ਿਸ਼ ਕਰੋ। ਗੁਟਕਾ ਸੰਤੋਖ ਕੇ ਉੱਥੇ ਹੀ ਨੀਂਦ ਲੈ ਲਓ। ਔਰ ਜਿਹੜੀ ਉਹ 2-4 ਮਿੰਟ ਦੀ ਨੀਂਦ ਹੈ ਨਾ, ਤੁਹਾਡੀ ਘੰਟਿਆਂ ਦੀ ਨੀਂਦ ਦੇ ਬਰਾਬਰ ਹੋਏਗੀ ਉਹ। ਉਸ ਆਨੰਦ ਨੂੰ ਮਾਣਨ ਦੀ ਕੋਸ਼ਿਸ਼ ਕਰੀਏ, ਉਹ ਵੀ ਇੱਕ ਆਨੰਦ ਦੀ ਅਵਸਥਾ ਬਣੀ ਹੈ। ਇਹ ਸਹਿਜੇ ਸੋਵੇ ਹੈ ਜੀ, ਇਹ ਹੈ ਸਹਿਜੇ ਸੋਣਾ। ਸਹਿਜ ਦੇ ਵਿੱਚ ਆਪਣੇ ਆਪ ਆਟੋਮੈਟਿਕਲੀ ਨੀਂਦ ਆਉਣੀ ਉਸ ਦੀ ਕਿਰਪਾ ਸਦਕਾ। ਹੁਣ ਦੂਜੇ ਪਾਸੇ ਮਨਮੁਖ ਕੀ ਹੈ? ਮਨਮੁਖ ਭਰਮੇ ਸਹਸਾ ਹੋਵੇ। ਉਸ ਦੇ ਅੰਦਰ ਤੌਖਲੇ, ਭੁਲੇਖੇ, ਭਰਮ ਉਹ ਭੱਜਦੇ ਫਿਰਦੇ ਨੇ, ਉਹਨੂੰ ਤੜਫਾ ਰਹੇ ਨੇ, ਉਹ ਇੱਕ ਤੜਫ ਦੇ ਵਿੱਚ ਭਟਕ ਰਿਹਾ ਹੈ। ਜੋ ਮਨਮੁਖ ਹੈ, ਆਪਣੇ ਮਨ ਦੇ ਮੁਤਾਬਿਕ ਚੱਲਿਆ ਹੋਇਆ ਹੈ। ਗੁਰਮੁਖ ਦੇ ਕੋਲ ਵਿਸ਼ਰਾਮ ਆ ਗਿਆ, ਆਨੰਦ ਆ ਗਿਆ, ਨੀਂਦ ਆ ਗਈ, ਸਹਿਜੇ ਜਾਗੇ ਸਹਿਜੇ ਸੋਣਾ ਆ ਗਿਆ। ਮਨਮੁਖ ਦੇ ਕੋਲ ਭਟਕਾਓ ਵਾਲੀਆਂ ਸਾਰੀਆਂ ਪ੍ਰਵਿਰਤੀਆਂ ਉਹਦੇ ਪੱਲੇ ਪੈ ਗਈਆਂ, ਉਹ ਭਟਕ ਰਿਹਾ ਹੈ, ਉਹ ਰੋਗੀ ਬਣ ਰਿਹਾ ਹੈ। ਅੰਤਰ ਚਿੰਤਾ ਨੀਂਦ ਨਾ ਸੋਵੇ। ਆ ਗਈ ਨਾ ਜੀ ਉਹੀ ਗੱਲ। ਉਸ ਦੇ ਅੰਦਰ ਜਿਹੜੀ ਚਿੰਤਾਵਾਂ ਨੇ ਨਾ, ਉਹਨੂੰ ਅਸਲ 'ਚ ਸੌਣ ਨਹੀਂ ਦਿੰਦੀਆਂ, ਗੋਲੀਆਂ ਲੈ ਲੈ ਕੇ ਸੌਂਦਾ ਉਹ। ਸਰੀਰਕ ਤੌਰ ਤੇ ਸਵਾਦ ਤਾਂ ਉਹਨੂੰ ਗੋਲੀਆਂ ਨੇ, ਲੇਕਿਨ ਮਾਨਸਿਕ ਤੌਰ ਤੇ ਉਹ ਹਾਲੇ ਵੀ ਨਹੀਂ ਸੁੱਤਾ, ਉਹਦਾ ਮਨ ਹਾਲੇ ਵੀ ਭੱਜਿਆ ਫਿਰਦਾ ਹੈ। ਔਰ ਉਹਦੀ ਸਪੀਡ ਇਤਨੀ ਜ਼ਿਆਦਾ ਵੱਧ ਗਈ ਹੈ, ਉਹਨੇ ਉਸ ਦੀ ਖੂਨ ਦੀ ਰਵਾਨੀ ਦੇ ਵਿੱਚ ਐਸੀਆਂ ਤਬਦੀਲੀਆਂ ਪਾਈਆਂ ਨੇ ਜਿਹੜੇ ਉਸ ਦੇ ਰਕਤਚਾਪ ਨੂੰ ਖਰਾਬ ਕਰ ਗਈਆਂ। ਰਕਤਚਾਪ ਦੇ ਖਰਾਬ ਹੋਣ ਕਾਰਨ ਉਸ ਦੇ ਦਿਲ ਦੇ ਉੱਤੇ ਅਸਰ ਪੈਣੇ ਸ਼ੁਰੂ ਹੋ ਗਏ ਔਰ ਉਹ ਦਿਲ ਦੇ ਅਸਰਾਂ ਨੇ ਉਹਦੇ ਅੰਦਰ ਬਿਮਾਰੀਆਂ ਘਰ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹੋ ਹੀ ਜੜ ਹੈ ਜੀ ਬਿਮਾਰੀਆਂ ਦੀ। ਆਪਾਂ ਨੂੰ ਲੋਕ ਬਿਮਾਰੀਆਂ ਲੱਗਦੀਆਂ ਨੇ, ਆਪਾਂ ਡਾਕਟਰ ਕੋਲ ਜਾਂਦੇ ਹਾਂ, ਦਵਾਈ ਲੈਂਦੇ ਹਾਂ, ਉਹ ਰੋਗ ਦੀ ਦਵਾਈ ਦਿੰਦਾ, ਰੋਗ ਦੀ ਜੜ ਦੀ ਦਵਾਈ ਨਹੀਂ ਦਿੰਦਾ ਡਾਕਟਰ। ਖਿਮਾ ਕਰਨਾ, ਰੋਗ ਦੀ ਜੜ ਦੀ ਦਵਾਈ ਜਦ ਤੱਕ ਨਹੀਂ ਲਵਾਂਗੇ ਰੋਗ ਨਹੀਂ ਜਾਏਗਾ। ਇਸੇ ਕਰਕੇ ਡਾਕਟਰ ਕਹਿ ਦਿੰਦੇ ਨੇ ਜੀ ਕਿ ਇਹ ਤਾਂ ਜੀ ਤੁਹਾਨੂੰ ਸਾਰੀ ਉਮਰ ਹੀ ਦਵਾਈਆਂ ਲੈਣੀਆਂ ਪੈਣੀਆਂ, ਥਾਇਰਾਇਡ ਦੀ ਦਵਾਈ ਸਾਰੀ ਉਮਰ, ਬਲੱਡ ਪ੍ਰੈਸ਼ਰ ਦੀ ਸਾਰੀ ਉਮਰ, ਡਾਇਬਟੀਜ਼ ਦੀ ਸਾਰੀ ਉਮਰ।
ਕਿਉਂ? ਕਿਉਂਕਿ ਜੜ ਦਾ ਇਲਾਜ ਨਹੀਂ ਨਾ ਹੈ। ਅਸੀਂ ਸਿਰਫ ਟਾਹਣੀਆਂ ਵੱਢ ਰਹੇ ਹਾਂ, ਜੜ ਦੇ ਵਿੱਚ ਤੇਜ਼ਾਬ ਨਹੀਂ ਪਾ ਰਹੇ। ਜਿਸ ਦਰਖਤ ਦੀ ਜੜ ਦੇ ਵਿੱਚ ਤੇਜ਼ਾਬ ਪੈ ਗਿਆ ਨਾ, ਉਹ ਜੜ ਤੋਂ ਸੁੱਕ ਜੂਗਾ ਦਰਖਤ। ਇਹ ਜਿਹੜੇ ਰੋਗਾਂ ਦੀ ਜੜ ਹੈ ਨਾ ਜੀ, ਇਹ ਰੋਗਾਂ ਦੀ ਜੜ ਤਾਂ ਮਨ ਦੀ ਭਟਕਾਹਟ ਤੋਂ ਸ਼ੁਰੂ ਹੋਈ ਹੈ। ਮਨ ਦੀ ਭਟਕਾਹਟ ਨੂੰ ਜਦ ਤੱਕ ਵਿਸ਼ਰਾਮ ਨਹੀਂ ਮਿਲਦਾ, ਇਹ ਰੋਗਾਂ ਦੀ ਜੜ ਨਹੀਂ ਖਤਮ ਹੋਣੀ, ਰੋਗ ਨਹੀਂ ਖਤਮ ਹੋਣੇ, ਦਵਾਈਆਂ ਲਈ ਚਲੋ। ਹੁਣ ਇਹ ਜੜ ਦਾ ਕੀ ਇਲਾਜ ਹੈ? ਮਹਾਰਾਜ ਤੋਂ ਪੁੱਛੋ, ਕੀ ਕਹਿੰਦੇ ਨੇ ਸਾਹਿਬ? ਸਾਹਿਬ ਕਹਿੰਦੇ ਨੇ ਸਰਬ ਰੋਗ ਕਾ ਔਖਦ ਨਾਮ। ਦੇਤੀ ਦਵਾਈ ਪਾਤਸ਼ਾਹ ਨੇ। ਕਹਿੰਦੇ ਸਾਰੇ ਹੀ ਰੋਗਾਂ ਦਾ ਜਿਹੜਾ ਇਲਾਜ ਹੈ ਨਾ, ਉਹ ਨਾਮ ਹੈ। ਤੂੰ ਨਾਮ ਜਪ ਲੈ, ਨਾਮ ਨੇ ਤੇਰੇ ਮਨ ਨੂੰ ਠਹਿਰਾਓ ਚ ਲੈ ਆਉਣਾ, ਮਨ ਦੇ ਠਹਿਰਾਓ ਨੇ ਤੇਰੇ ਰਕਤਚਾਪ ਠੀਕ ਕਰ ਦੇਣੇ, ਤੇਰਾ ਦਿਲ ਠੀਕ ਕਰ ਦੇਣਾ, ਤੇਰੀਆਂ ਬਿਮਾਰੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਣੀਆਂ। ਸਰਵ ਰੋਗ ਕਾ ਔਖਦ ਨਾਮ ਇੱਕ ਮਿਸ਼ਨ ਵੀ ਚੱਲਿਆ ਸੀ ਔਰ ਉਸ ਮਿਸ਼ਨ ਦੇ ਵਿੱਚ ਵੱਡੇ ਵੱਡੇ ਰੋਗ ਰੋਗੀਆਂ ਦੇ ਦੂਰ ਹੋਏ ਨੇ ਜਿਨ੍ਹਾਂ ਨੇ ਨਾਮ ਜਪਿਆ। ਲੇਕਿਨ ਸੁਣਿਆ ਮੰਨਿਆ ਮਨ ਕੀਤਾ ਭਾਉ, ਕੋਈ ਨਹੀਂ ਔਰ ਸਮਾਪਤੀ ਕਰੋ। ਸੋ ਇਸ ਕਰਕੇ ਇਹ ਨਾਮ ਦੀ ਬਰਕਤ ਹੈ ਜੀ। ਗਿਆਨੀ ਜਾਗੈ ਸਭੈ ਸੁਭਾਏ, ਔਰ ਜਿਸ ਨੂੰ ਇਹ ਗਿਆਨ ਹੁੰਦਾ ਉਹ ਹੀ ਜਾਗਦਾ ਹੈ। ਨਾਨਕ ਨਾਮ ਰਤਿਆਂ ਬਲ ਜਾਓ, ਜੋ ਉਸ ਨਾਮ ਦੇ ਵਿੱਚ ਰਤੇ ਜਾਂਦੇ ਨੇ, ਭਿੱਜ ਜਾਂਦੇ ਨੇ, ਉਹਨਾਂ ਤੋਂ ਬਲਿਹਾਰ ਜਾਂਦੇ ਨੇ, ਸਾਰੇ ਲੋਕਾਈ ਬਲਿਹਾਰ ਜਾਂਦੀ ਹੈ। ਪੌੜੀ ਦੀ ਉਚਾਰਨ ਹੈ, ਸੇ ਹਰ ਨਾਮ ਧਿਆਵੈ ਜੋ ਹਰ ਰਤਿਆ। ਉਹੋ ਹੀ ਨਾਮ ਧਿਆ ਸਕਦੇ ਨੇ ਜੋ ਜਿਸ ਨੂੰ ਪਰਮੇਸ਼ਰ ਦੀ ਕਿਰਪਾ ਹੋ ਜਾਵੇ। ਹਰ ਇੱਕ ਧਿਆਵੈ ਇੱਕ, ਇੱਕੋ ਹਰ ਸਤਿਆ। ਉਸ ਇੱਕ ਨੂੰ ਹੀ ਧਿਆਉਣਾ ਚਾਹੀਦਾ, ਉਹੀ ਅਸਲ ਦੇ ਵਿੱਚ ਇੱਕ ਸੱਤ ਹੈ ਇਸ ਜਹਾਨ ਦੇ ਵਿੱਚ, ਹੋਰ ਆਸੇ-ਪਾਸੇ ਕਿਤੇ ਨਾ। ਮਹਾਰਾਜ ਕਹਿੰਦੇ ਜਾਓ। ਹਰ ਇੱਕੋ ਵਰਤੈ ਇੱਕ, ਇੱਕੋ ਉਤਪਤਿਆ। ਹਰ ਜਗ੍ਹਾ ਇੱਕੋ ਹੀ ਵਰਤ ਰਿਹਾ ਔਰ ਇੱਕ ਨੇ ਹੀ ਸਾਰੀ ਜਹਾਨ ਦੀ ਪੈਦਾਵਾਰ ਕੀਤੀ ਹੋਈ ਹੈ, ਸਾਰੇ ਜਹਾਨ ਨੂੰ ਪੈਦਾ ਕੀਤਾ ਹੈ। ਜੋ ਹਰ ਨਾਮ ਧਿਆਵੈ ਤਿਨ ਡਰ ਸਟ ਕਤਿਆ। ਨਿਰਭਉ, ਜਿਨ੍ਹਾਂ ਨੇ ਨਾਮ ਧਿਆਇਆ ਉਹ ਨਿਰਭਉ ਦੀ ਵਿਵਸਥਾ ਅਵਸਥਾ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਡਰ ਕਿਸੇ ਚੀਜ਼ ਦਾ ਨਹੀਂ ਰਹਿੰਦਾ। ਡਰ ਮਾਇਕ ਪਦਾਰਥਾਂ ਵਾਲੇ ਇਨਸਾਨਾਂ ਦੇ ਕੋਲ ਹੀ ਹੈ, ਜਿਹੜੇ ਗੁਰੂ ਦੇ ਨਾਮ ਦੇ ਨਾਲ ਰਤੇ ਹੋਏ ਨੇ, ਉਹਨਾਂ ਕੋਲ ਡਰ ਨਹੀਂ ਹੈ। ਗੁਰਮਤੀ ਦੇਵੈ ਆਪ ਗੁਰਮੁਖ ਹਰ ਜਪਿਆ। ਔਰ ਗੁਰੂ ਮਤ ਪਰਮੇਸ਼ਰ ਅਕਾਲ ਪੁਰਖ ਆਪ ਦਿੰਦੇ ਨੇ ਔਰ ਗੁਰਮੁਖੀ ਉਹ ਜਪਦੇ ਨੇ। ਸੋ ਇਹ ਅੱਜ ਦੇ ਮੁੱਖਵਾਕ ਦੀ ਵਿਚਾਰ ਸੀ। ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰੀਏ ਕਿ ਇਹ ਵਿਚਾਰਾਂ ਸਾਡੇ ਅੰਦਰ ਵਸਾਓ ਤਾਂ ਜੋ ਇੱਥੇ ਆਇਆਂ ਦਾ ਲਾਹਾ ਆਪਾਂ ਪ੍ਰਾਪਤ ਕਰ ਸਕੀਏ ਜੀ। ਸਮੇਂ ਦੀ ਸਮਾਪਤੀ ਹੈ।
ਖਿਮਾ ਦੇ ਜਾਚਕ ਹਾਂ। ਹੋਈਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਖਿਮਾ ਕਰਨੀਆਂ। ਅੱਗੋਂ ਵਾਸਤੇ ਅਰਦਾਸ ਬੇਨਤੀ ਪਾਤਸ਼ਾਹ ਪਾਸ ਕਰਨੀ ਕਿ ਪਾਤਸ਼ਾਹ ਸੁਮਤ ਗੁਰਮਤ ਬਖਸ਼ਣ ਤਾਂ ਜੋ ਸ਼ਬਦ ਦੀ ਸ਼ੁੱਧ ਵਿਚਾਰ ਔਰ ਸ਼ਬਦ ਆਪ ਦੀ ਵਿੱਚ ਪਾਤਸ਼ਾਹ ਦੇ ਸਾਂਝੇ ਕਰ ਸਕੀਏ ਜੀ। ਖਿਮਾ ਦੇ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।